ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਹੋਰ ਨਵੀਆਂ ਵੈਕੈਂਸੀਆਂ ਜਿਹੜੀਆਂ ਆ ਗਈਆਂ ਵਾ। ਅਸਾਮੀਆਂ ਦੀ ਗਿਣਤੀ ਸੱਤਰ ਆ। ਅਸਾਮੀਆਂ ਜਿਹੜੀਆਂ ਵਾ ਉਹ ਕਲਰਕ ਅਤੇ ਕਲਰਕ I T ਵਾਸਤੇ ਆ। ਕਿਰਪਾ ਕਰਕੇ ਨਾਲ ਦੀ ਨਾਲ ਆਪ ਜੀ ਵੀ ਪੜ੍ਹਨ ਦੀ ਕਿਰਪਾਲਤਾ ਕਰਨਾ, ਕਿਉਂਕਿ ਅਸੀਂ ਆਪ ਜੀ ਨੂੰ ਜਿਹੜਾ ਵਾ ਮੇਨ ਮੇਨ ਗੱਲਾਂ ਜਿਹੜੀਆਂ ਵਾ ਉਹ ਆਪ ਜੀ ਦੇ ਸਾਹਮਣੇ ਰੱਖਣੀਆਂ ਵਾ। ਇਸ਼ਤਿਹਾਰ ਪ੍ਰਕਾਸ਼ਿਤ ਹੋਣ ਦੀ ਜਿਹੜੀ ਮਿਤੀ ਆ ਉਹ ਅਠਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਆ। ਔਨਲਾਈਨ ਅਪਲਾਈ ਕਰਨ ਦੀ ਜਿਹੜੀ ਸ਼ੁਰੂਆਤੀ ਮਿਤੀ ਆ ਉਹ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਆ। ਔਨਲਾਈਨ ਅਪਲਾਈ ਸਬਮਿਟ ਕਰਨ ਦੀ ਆਖਰੀ ਮਿਤੀ ਜਿਹੜੀ ਆ ਛੱਬੀ ਬਾਰਾਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਆ। ਜਿਹੜੀ ਫੀਸ ਭਰਨੀ ਆ, ਉਹ ਫੀਸ ਭਰਨ ਦੀ ਆਖਰੀ ਮਿਤੀ ਜਿਹੜੀ ਆ ਉਨੱਤੀ ਬਾਰਾਂ ਦੋ ਹਜ਼ਾਰ ਪੱਚੀ ਆ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੀ ਸਥਾਪਨਾ ਭਾਰਤੀ ਸੰਵਿਧਾਨ ਦੀ ਧਾਰਾ ਤਿੰਨ ਸੌ ਨੌ ਤਹਿਤ ਕੀਤੀ ਗਈ ਹੈ, ਜਿਸ ਦਾ ਮੁੱਖ ਮੰਤਵ ਪੰਜਾਬ ਸਰਕਾਰ ਦੇ ਅਦਾਰਿਆਂ ਵੱਲੋਂ ਪ੍ਰਾਪਤ ਹੋਏ ਮੰਗ ਪੱਤਰਾਂ ਅਨੁਸਾਰ ਪੰਜਾਬ ਸਰਕਾਰ ਦੇ ਅਦਾਰਿਆਂ ਵਿੱਚ ਗਰੁੱਪ ਬੀ, ਸੀ ਅਤੇ ਡੀ ਸੇਵਾਵਾਂ ਦੇ ਅਮਲੇ ਦੀ ਭਰਤੀ ਕਰਨਾ ਹੈ। ਵੱਖ-ਵੱਖ ਵਿਭਾਗਾਂ ਤੋਂ ਪ੍ਰਾਪਤ ਮੰਗ ਪੱਤਰ, ਅਸਾਮੀਆਂ ਦਾ ਵਰਗੀਕਰਨ ਅਤੇ ਪ੍ਰਾਪਤ ਨਿਯਮਾਂ ਅਨੁਸਾਰ ਗਰੁੱਪ ਸੀ ਦੀਆਂ ਕਲਰਕ ਦੀਆਂ ਉਣਹੱਤਰ, ਇੱਕ ਘੱਟ ਸੱਤਰ ਅਤੇ ਕਲਰਕ I T ਦੀ ਇੱਕ ਅਸਾਮੀ ਭਰਨ ਲਈ ਬੋਰਡ ਦੀ ਵੈੱਬਸਾਈਟ, ਸੰਬੰਧਿਤ ਜਿਹੜੀ ਵੈੱਬਸਾਈਟ ਆਪ ਜੀ ਦੇਖ ਰਹੇ ਹੋ, ਤੇ ਯੋਗ ਉਮੀਦਵਾਰਾਂ ਤੋਂ ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਛੱਬੀ ਬਾਰਾਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਕੇਵਲ ਔਨਲਾਈਨ ਮੋਡ ਰਾਹੀਂ ਅਰਜ਼ੀ ਬਿਨੈ ਪੱਤਰਾਂ ਦੀ ਮੰਗ ਕੀਤੀ ਜਾਂਦੀ ਆ। ਇਹਦੇ ਵਿੱਚ ਆਪ ਜੀ ਵੇਖ ਸਕਦੇ ਜੇ general, S C, B C, general S C, ਜਿਹੜਾ ਐਕਸ ਸਰਵਿਸਮੈਨ, ਸਪੋਰਟਸ ਕੋਟਾ ਵਾ, ਫਿਜ਼ੀਕਲ ਹੈਂਡੀਕੈਪਟ ਜਿਹੜੇ ਆ, ਜਨਰਲ, ਐਸ ਸੀ, ਬੀ ਸੀ, ਸਾਰਿਆਂ ਵਾਸਤੇ ਜਿਹੜਾ ਵਾ ਆਪ ਜੀ ਕਿਰਪਾ ਕਰਕੇ ਨਾਲ ਦੀ ਨਾਲ ਚੈੱਕ ਕਰੀ ਜਾਇਓ। ਜਿਹੜੀ ਵੈਬਸਾਈਟ ਆਪ ਜੀ ਨੂੰ ਦੱਸਿਆ ਵਾ, ਉਸ ਦੇ ਉੱਪਰ ਇਹਦਾ ਨੋਟੀਫਿਕੇਸ਼ਨ ਆਪ ਜੀ ਨੂੰ ਮਿਲ ਜਾਏਗਾ। ਜਿਹੜੀ ਮੇਨ ਜਾਣਕਾਰੀ ਆ ਆ ਵੀ ਆਪ ਜੀ ਕਿਰਪਾ ਕਰਕੇ ਪੜ੍ਹਨ ਦੀ।
ਕਿਰਪਾਲਤਾ ਕਰਨਾ ਨਾਲ ਦੀ ਨਾਲ ਜਿਹੜਾ ਵਾ ਆਪ ਜੀ ਜ਼ਰੂਰ ਪੜ੍ਹਨਾ। ਉਪਰੋਕਤ ਰਾਖਵਾਂਕਰਨ ਅਤੇ ਸ਼੍ਰੇਣੀ ਵਾਈਜ਼ ਵਰਗੀਕਰਨ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵੱਲੋਂ ਮੰਗ ਮੰਗ ਪ੍ਰਾਪਤ ਵਿਭਾਗਾਂ ਵੱਲੋਂ ਪ੍ਰਾਪਤ ਮੰਗ ਪੱਤਰਾਂ ਦੇ ਆਧਾਰ 'ਤੇ ਦਰਸਾਇਆ ਗਿਆ ਹੈ। ਜੇਕਰ ਸੰਬੰਧਿਤ ਵਿਭਾਗ ਭਵਿੱਖ ਵਿੱਚ ਭਰਤੀ ਪ੍ਰਕਿਰਿਆ ਦੀ ਕਿਸੇ ਵੀ ਸਟੇਟ ਸਟੇਜ ਤੋਂ ਕਿਸੇ ਵੀ ਕਾਰਨ ਉਪਰੋਕਤ ਦਰਸਾਇਆ ਦਰਸਾਈਆਂ ਅਸਾਮੀਆਂ ਦੀ ਗਿਣਤੀ ਘਟਾਉਣ ਜਾਂ ਵਧਾਉਣ ਜਾਂ ਅਸਾਮੀਆਂ ਦੀ ਮੰਗ ਮੁਕੰਮਲ ਰੂਪ ਵਿੱਚ ਵਾਪਸ ਲੈਣ ਦਾ ਫੈਸਲਾ ਲੈਂਦਾ ਹੈ, ਤਾਂ ਉਪਰੋਕਤ ਦਰਸਾਏ ਸ਼੍ਰੇਣੀਆਂ ਦੇ ਵਰਗੀਕਰਨ ਵਿੱਚ ਕਿਸੇ ਵੀ ਤਰ੍ਹਾਂ ਦੀ ਤਬਦੀਲੀ ਸੋਧ ਕਰਨ ਦਾ ਫੈਸਲਾ ਲੈਂਦਾ, ਤਾਂ ਬੋਰਡ ਦੁਆਰਾ ਇਸ ਸੰਬੰਧੀ ਭਰਤੀ ਵਿੱਚ ਸੋਧ ਕੀਤੀ ਜਾ ਸਕਦੀ ਹੈ। ਅਜਿਹੀ ਹਰ ਤਰ੍ਹਾਂ ਦੀ ਸੋਧ ਸਮੂਹ ਉਮੀਦਵਾਰਾਂ 'ਤੇ ਲਾਗੂ ਹੋਏਗੀ। ਐੜਾ ਸਮਰੱਥ ਅਥਾਰਟੀ ਵੱਲੋਂ ਲਏ ਫੈਸਲੇ ਅਨੁਸਾਰ ਤੈਅ ਕੀਤੇ ਜਾਣ ਵਾਲੇ ਨਿਰਧਾਰਤ ਸਮੇਂ ਤੱਕ ਜੇਕਰ ਕਿਸੇ ਨਵੇਂ ਵਿਭਾਗ ਤੋਂ ਕਲਰਕ ਅਤੇ ਕਲਰਕ I T ਦੀਆਂ ਹੋਰ ਅਸਾਮੀਆਂ ਪ੍ਰਾਪਤ ਹੁੰਦੀਆਂ, ਤਾਂ ਬੋਰਡ ਦੁਆਰਾ ਅਸਾਮੀਆਂ ਦੀ ਗਿਣਤੀ ਵਧਾਉਣ ਸੰਬੰਧੀ ਇਸ ਭਰਤੀ ਵਿੱਚ ਸੋਧ ਕੀਤੀ ਜਾ ਸਕਦੀ ਹੈ। ਬਹੁਤ ਅੱਛੀ ਖਬਰ ਆ ਕਿ ਹਾਲੇ ਜਿਹੜੀ ਵੈਕੈਂਸੀ ਆ ਉਸ ਵਾਸਤੇ ਹੀ ਜਿਹੜਾ ਵਾ ਭਰਤੀ ਹੋਣੀ ਆ, ਲੇਕਿਨ ਅਗਰ ਕੋਈ ਅਪਡੇਟ ਆਉਂਦੀ ਆ ਤਾਂ ਉਹ ਵੈਕੈਂਸੀਆਂ ਵਧਾਈਆਂ ਜਾ ਸਕਦੀਆਂ। ਕਿਰਪਾ ਕਰਕੇ ਜਿਹੜਾ ਆਪ ਜੀ ਵੀ ਨਾਲ ਦੀ ਨਾਲ ਪੜ੍ਹਨ ਦੀ ਕੋਸ਼ਿਸ਼ ਕਰਨਾ। ਆ ਅਲੱਗ-ਅਲੱਗ ਜਿਹੜੇ ਆ ਕੈਟਾਗਰੀ ਵਾਈਜ਼ ਕੋਡ ਦਿੱਤੇ ਗਏ ਆ। ਪੇ ਸਕੇਲ ਜਿਹੜਾ ਵਾ ਬਹੁਤ ਅੱਛਾ ਵਾ। ਸੱਤਵਾਂ ਪੇ ਕਮਿਸ਼ਨ ਦੇ ਅਨੁਸਾਰ ਜਿਹੜਾ ਵਾ ਉੱਨੀ ਹਜ਼ਾਰ ਨੌ ਸੌ ਲੈਵਲ ਟੂ ਵਾਸਤੇ ਆ। ਜਿਹੜੀਆਂ ਵਿਧ ਵਿੱਦਿਅਕ ਯੋਗਤਾ ਵਾ ਉਹ ਆਪ ਜੀ ਚੈੱਕ ਕਰ ਲਓ ਇੱਕ ਵਾਰੀ। ਕਲਰਕ I T ਦੀਆਂ ਅਸਾਮੀਆਂ ਦੀ ਵਿੱਦਿਅਕ ਜਿਹੜੀ ਯੋਗਤਾ ਵਾ ਉਹ ਇਸ ਪ੍ਰਕਾਰ ਆ। ਕਿਰਪਾ ਕਰਕੇ ਇਸ ਨੂੰ ਵੀ ਆਪ ਜੀ ਪੜ੍ਹਨ ਦੀ ਕਿਰਪਾਲਤਾ ਕਰਨਾ। ਇਹ 'ਤੇ ਕੁਛ ਨੋਟਿਸ ਦਿੱਤਾ ਗਿਆ ਵਾ। ਨੋਟ: ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਨੂੰ ਉਮਰ ਦੀ ਉੱਪਰਲੀ ਸੀਮਾ ਵਿੱਚ ਛੋਟ ਲੈਣ ਲਈ ਆਪਣੇ ਵਿਭਾਗ ਤੋਂ ਐਨ ਓ ਸੀ ਲੈ ਕੇ ਕੌਂਸਲਿੰਗ ਸਮੇਂ ਪੇਸ਼ ਕਰਨਾ ਪਵੇਗਾ। ਬਹੁਤ ਚੰਗੀ ਗੱਲ ਹੈ ਜੀ। ਇਹਦੇ ਵਿੱਚ ਆਪ ਜੀ ਨੂੰ ਜਿਹੜਾ ਉੱਪਰਲੀ ਸੀਮਾ ਵਿੱਚ ਛੋਟ ਲੈਣ ਵਾਸਤੇ ਜਿਹੜਾ ਵਾ ਲਾਭ ਮਿਲ ਸਕਦਾ ਵਾ। ਜਿਹੜੀ ਫੀਸ ਆ ਉਹ ਜਨਰਲ ਕੈਟਾਗਰੀ ਵਾਸਤੇ ਜਿਹੜਾ ਵਾ ਹਜ਼ਾਰ ਰੁਪਈਆ ਵਾ। S C B C category ਜਿਹੜੇ ਕਮਜ਼ੋਰ ਵਰਗ ਆ ਉਹਨਾਂ ਵਾਸਤੇ ਢਾਈ ਸੌ ਆ। ਸਾਬਕਾ ਫੌਜੀ ਅਤੇ ਡਿਪੈਂਡੈਂਟ ਜਿਹੜੇ ਹੈਗੇ ਆ ਪਰਿਵਾਰ, ਉਹਨਾਂ ਵਾਸਤੇ ਜਿਹੜਾ ਵਾ, ਜਿਹੜੇ ਐਲੀਜੀਬਲ ਕੈਂਡੀਡੇਟ ਆ ਉਹਨਾਂ ਵਾਸਤੇ ਜਿਹੜਾ ਦੋ ਸੌ ਰੁਪਈਆ ਫੀਸ ਆ। ਹੈਂਡੀਕੈਪਟਾਂ ਵਾਸਤੇ ਜਿਹੜਾ ਵਾ ਪੰਜ ਸੌ ਰੁਪਈਆ ਫੀਸ ਰੱਖੀ ਗਈ ਆ।
ਉਮੀਦਵਾਰ ਦੁਆਰਾ ਇੱਕ ਵਾਰ ਅਦਾ ਕੀਤੀ ਫੀਸ ਕਿਸੇ ਵੀ ਸਥਿਤੀ ਵਿੱਚ ਵਾਪਸ ਨਹੀਂ ਕੀਤੀ ਜਾਵੇਗੀ। ਬਾਕੀ ਜਿਹੜਾ ਵਾ ਆਪ ਜੀ ਕਿਰਪਾ ਕਰਕੇ ਪੜ੍ਹਨ ਦੀ ਪੂਰਾ ਕੋਸ਼ਿਸ਼ ਕਰਨਾ ਜੀ, ਕਿਉਂਕਿ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਰਹਿ ਨਾ ਜਾਵੇ। ਅਸੀਂ ਪੂਰਾ ਨੋਟੀਫਿਕੇਸ਼ਨ ਆਪ ਜੀ ਦੇ ਸਾਹਮਣੇ ਲੈ ਕੇ ਆ ਰਹੇ ਹਾਂ। ਆਹ ਜਿਹੜਾ ਹੈਲਪ ਹੈਲਪਲਾਈਨ ਨੰਬਰ ਆ, ਇਹਨਾਂ ਉੱਪਰ ਜਾ ਕੇ ਤੁਸੀਂ ਕਾਲ ਕਰਕੇ ਹੋਰ ਅਧਿਕ ਜਾਣਕਾਰੀ ਲੈ ਸਕਦੇ ਜੇ। ਇਸ ਇਸ਼ਤਿਹਾਰ ਭਰਤੀ ਸੰਬੰਧੀ ਜੇਕਰ ਕੋਈ ਤਰੁੱਟੀ ਧਿਆਨ ਵਿੱਚ ਆਉਂਦੀ ਹੈ ਤਾਂ ਉਸ ਨੂੰ ਸੁਧਾਰਨ ਦਾ ਹੱਕ ਬੋਰਡ ਕੋਲ ਰਾਖਵਾਂ ਹੋਏਗਾ। ਕਿਰਪਾ ਕਰਕੇ ਇਸ ਪੋਸਟ ਨੂੰ ਜਿਹੜਾ ਵਾ ਅਸਾਮੀਆਂ ਨੂੰ ਅਸੀਂ ਜਿਹੜੀ ਵੀਡੀਓ ਬਣਾਈ ਆ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਐਲੀਜੀਬਲ ਜਿਹੜੇ ਕੈਂਡੀਡੇਟ ਆ, ਉਹ ਕਿਰਪਾ ਕਰਕੇ ਪੂਰੀ ਜਾਣਕਾਰੀ ਦੇ ਨਾਲ ਸੰਬੰਧਿਤ ਵੈਬਸਾਈਟ ਦੇ ਉੱਪਰ ਜਾ ਕੇ ਇਹੀ ਨੋਟੀਫਿਕੇਸ਼ਨ ਜਿਹੜਾ ਵਾ ਧਿਆਨ ਨਾਲ ਇੱਕ ਵਾਰੀ ਫਿਰ ਦੁਬਾਰਾ ਪੜ੍ਹ ਕੇ ਤੁਸੀਂ ਅਪਲਾਈ ਜ਼ਰੂਰ ਕਰਨਾ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।